ਸਤਿ ਸ਼੍ਰੀ ਅਕਾਲ ਜੀ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਬਹੁਤ ਸਾਰੇ ਕਿਸਾਨ ਵੀਰਾਂ ਨੇ ਝੋਨਾ ਲਾ ਲਿਆ ਤੇ ਹੁਣ ਪਹਿਲੀ Urea ਪਾ ਰਹੇ ਆ, ਤੇ ਕਈ ਕਿਸਾਨ ਵੀਰਾਂ ਨੂੰ ਤਾਂ ਇਹ ਨਹੀਂ ਪਤਾ ਪਹਿਲੀ Urea ਕਿੰਨੀ ਪਾਉਣੀ ਆ, ਕਦੋਂ ਪਾਉਣੀ ਆ ਤੇ ਪਾਣੀ ਭਰ ਕੇ ਪਾਉਣੀ ਆ ਕਿ ਪਾਣੀ ਸੁਕਾ ਕੇ ਪਾਉਣੀ ਆ। ਰਹਿੰਦਾ ਖੁੰਦਾ ਕਈ ਕਿਸਾਨ ਵੀਰ, ਯਾਨੀ ਕਿ ਨੱਬੇ ਪਰਸੈਂਟ ਕਿਸਾਨ ਵੀਰ ਬਹੁਤ ਜ਼ਿਆਦਾ ਵੱਡੀਆਂ ਗਲਤੀਆਂ ਕਰਦੇ ਆ ਕਿ ਪਹਿਲੀ Urea ਨਾਲ ਹੀ ਸਾਰਾ ਸਮਾਨ ਮਿਕਸ ਕਰਕੇ ਪਾ ਦਿੰਦੇ ਆ, ਜ਼ਿੰਕ, ਮੈਗਨੀਸ਼ੀਅਮ ਸਾਰਾ ਕੁਝ ਮਿਕਸ ਕਰਕੇ ਪਾਉਂਦੇ ਆ, ਕੋਈ ਨਾ ਅਗਲੇ Urea ਨਾਲ ਕੋਈ ਹੋਰ ਕੋਈ ਸਮਾਨ ਪਾਵਾਂਗੇ। ਤਾਂ ਦੋਸਤੋ, ਅਜਿਹਾ ਨਹੀਂ ਹੁੰਦਾ। ਜੇਕਰ ਤੁਸੀਂ ਝੋਨੇ ਦੇ ਵਿੱਚ ਕੱਲੀ Urea ਸਹੀ ਢੰਗ ਨਾਲ ਪਾ ਲਈ ਨਾ, ਤੁਹਾਡਾ ਝਾੜ ਬੰਪਰ ਆਵੇਗਾ, ਆਪਣੇ ਆਪ ਝਾੜ ਵੱਧ ਜਾਵੇਗਾ। ਆਪਾਂ ਕਰਨਾ ਕੀ ਆ, ਪਹਿਲੀ Urea ਕਦੋਂ ਪਾਉਣੀ ਹੈ? ਜਦੋਂ ਆਪਣਾ ਝੋਨਾ ਚੱਲ ਪਿਆ, ਯਾਨੀ ਕਿ ਹਫ਼ਤੇ ਕੁ ਦੇ ਬਾਅਦ ਜਾਂ ਛੇ ਸੱਤ ਦਿਨਾਂ ਬਾਅਦ ਆਪਾਂ ਪਹਿਲੀ Urea ਪਾ ਸਕਦੇ ਹਾਂ। ਕਿੰਨੀ ਪਾਉਣੀ ਆ? ਪੱਚੀ ਕਿਲੋ ਤੋਂ ਲੈ ਕੇ ਪੈਂਤੀ ਕਿਲੋ ਦੇ ਵਿਚਕਾਰ। ਹਾਂ ਦੋਸਤੋ, ਆਪਾਂ Urea ਪਾਉਣੀ ਆ, ਸੁੱਟਣੀ ਨਹੀਂ। ਆਪਣੇ ਕਿਸਾਨ ਵੀਰ ਤਾਂ ਦੇਖਦੇ ਨਹੀਂ, ਪਤਾ ਨਹੀਂ ਲੱਗਦਾ ਉਹਨਾਂ ਨੂੰ ਕਿੰਨੀ ਕੁ Urea ਪਾਈ ਜਾਂਦੇ ਆ। ਗੱਟਾ ਤਾਂ ਮਾਮੂਲੀ ਗੱਲ ਹੀ ਆ। ਖਾਸ ਕਰਕੇ ਧਿਆਨ ਦਿਓ, ਪਹਿਲੀ Urea ਆਪਾਂ ਪੱਚੀ ਕਿਲੋ ਤੋਂ ਲੈ ਕੇ ਪੈਂਤੀ ਕਿਲੋ ਦੇ ਵਿਚਕਾਰ ਪਾਉਣੀ ਆ, ਗੱਟਾ ਜਾਂ ਗੱਟੇ ਤੋਂ ਵੱਧ ਨਹੀਂ ਪਾਉਣੀ। ਦੂਜੀ ਗੱਲ, Urea ਆਪਾਂ ਉਦੋਂ ਪਾਉਣੀ ਹੈ ਜਦੋਂ ਆਪਣੀ ਜ਼ਮੀਨ ਦੇ ਵਿੱਚ ਪਾਣੀ ਘੱਟ ਜਾਵੇ। ਮੈਨੂੰ ਪਤਾ ਕਿ ਆਪਣੀ ਮਜਬੂਰੀ ਹੁੰਦੀ ਹੈ ਪਾਣੀ ਖੜਾ ਕੇ ਰੱਖਣਾ ਪਹਿਲੇ ਦਸ ਪੰਦਰਾਂ ਦਿਨ। ਕੋਸ਼ਿਸ਼ ਕਰੋ ਜਦੋਂ ਪਾਣੀ ਘੱਟ ਜਾਵੇ ਸ਼ਾਮ ਦੇ ਸਮੇਂ, ਦੁਪਹਿਰੇ Urea ਨਹੀਂ ਪਾਉਣੀ ਆਪਾਂ, ਆਪਾਂ ਸ਼ਾਮ ਨੂੰ Urea ਪਾਉਣੀ ਹੈ ਤੇ ਉਸ ਤੋਂ ਬਾਅਦ ਸੁਬਾਹ ਆਪਾਂ ਪਾਣੀ ਛੱਡ ਦੇਣਾ। ਯਾਦ ਰਹੇ, ਪਾਣੀ ਦਾ ਭਰੇ ਕਿਆਰੇ ਦੇ ਵਿੱਚ ਆਪਾਂ Urea ਨਹੀਂ ਪਾਉਣੀ, ਠੀਕ ਹੈ ਨਾ ਦੋਸਤੋ? ਤੇ ਹੁਣ ਕਿਹੜਾ ਸਮਾਨ ਮਿਕਸ ਕਰਕੇ ਪਾ ਗਏ Urea? ਹੁਣ ਕੱਲੀ ਤਾਂ ਆਪਣੇ ਕਿਸਾਨ ਵੀਰ ਪਾਉਂਦੇ ਹੀ ਨਹੀਂ, ਬਾਰਾਂ ਤਰੇੜ ਨਾ ਪਾ ਗਏ ਫੰਗੀਸਾਈਡ ਜਾਂ ਹਰਾ ਜਾ। ਨਹੀਂ ਦੋਸਤੋ, ਆਪਾਂ ਕੁਝ ਵੀ ਨਹੀਂ ਪਾਉਣਾ। ਆਪਾਂ ਜਦੋਂ ਆਪਣਾ ਝੋਨਾ ਚੱਲ ਪਿਆ, ਛੇ ਸੱਤ ਦਿਨਾਂ ਬਾਅਦ ਕੱਲੀ Urea ਦੇਣੀ ਆ, ਨਾ ਉਹਨੂੰ ਜ਼ਿੰਕ ਦੇਣੀ ਆ, ਨਾ ਉਹਨੂੰ ਮੈਗਨੀਸ਼ੀਅਮ ਦੇਣਾ, ਨਾ ਕੋਈ ਹੋਰ ਲਟਰ ਬਟਰ ਪਾਉਣਾ ਗਾ, ਕੱਲੀ Urea ਹੀ ਦੇਣੀ ਆ ਜੇਕਰ ਤੁਸੀਂ ਬੰਪਰ ਝਾੜ ਚਾਹੁੰਦੇ ਹੋ। ਹਾਂ, ਜਦੋਂ ਆਪਾਂ ਆਪਣੇ ਝੋਨੇ ਨੂੰ ਦੂਜੀ ਕਿਸ਼ਤ ਦੇਵਾਂਗੇ ਹਫ਼ਤੇ ਬਾਅਦ, ਤੇਰਾਂ ਚੌਦਾਂ ਦਿਨਾਂ ਦਾ ਜਦੋਂ ਆਪਣਾ ਝੋਨਾ ਹੁੰਦਾ, ਉਦੋਂ ਤੁਸੀਂ ਕੁਛ ਮਰਜ਼ੀ ਸਮਾਨ ਮਿਕਸ ਕਰਕੇ ਪਾ ਦਿਓ, ਸਾਰਾ ਕੁਝ ਚੱਲੂਗਾ। ਤੁਸੀਂ ਚਾਹੇ ਜ਼ਿੰਕ ਪਾਓ, ਚਾਹੇ ਮੈਗਨੀਸ਼ੀਅਮ ਪਾਓ, ਕੁਛ ਮਰਜ਼ੀ ਪਾਓ, ਉਹ ਸਾਰਾ ਕੁਝ ਚੱਲੂਗਾ। ਪਰ ਪਹਿਲੀ Urea ਆਪਾਂ ਕੱਲੀ ਪਾਉਣੀ ਆ, ਇਹ ਧਿਆਨ ਦੇ ਵਿੱਚ ਜ਼ਰੂਰ ਰੱਖਣਾ। ਤੇ ਖਾਸ ਕਰਕੇ ਆਪਾਂ ਗੱਟਾ ਗੱਟਾ ਨਹੀਂ ਪਾਉਣਾ, ਕੋਸ਼ਿਸ਼ ਕਰੋ ਪੱਚੀ ਤੀਹ ਕਿਲੋ Urea ਪਵੇ। ਇਸ ਤੋਂ ਇਲਾਵਾ ਜੇਕਰ ਤੁਸੀਂ ਦੂਜੀ Urea ਲੇਟ ਦਿੰਦੇ ਹੋ ਤਾਂ ਤੁਸੀਂ ਜਦੋਂ ਝੋਨਾ ਆਪਣਾ ਦਸ ਦਿਨਾਂ ਤੋਂ ਪਲੱਸ ਹੋ ਜਾਵੇ ਤਾਂ ਤੁਸੀਂ ਉਹਦੇ ਜ਼ਿੰਕ ਮੈਗਨੀਸ਼ੀਅਮ ਰਲਾ ਕੇ ਛਿੱਟਾ ਮਾਰ ਸਕਦੇ ਹੋ, ਜਾਂ ਹੋਰ ਸਮਾਨ ਪਾਉਣਾ ਮਿੱਟੀ 'ਚ ਰਲਾ ਕੇ ਛਿੱਟਾ ਮਾਰ ਸਕਦੇ ਹੋ। ਜ਼ਰੂਰੀ ਨਹੀਂ ਕਿ ਆਪਾਂ Urea 'ਚ ਮਿਕਸ ਕਰਕੇ ਸਾਰਾ ਸਮਾਨ ਪਾਉਣਾ ਹੁੰਦਾ ਗਾ। ਬਸ ਇੰਨਾ ਕੁ ਧਿਆਨ ਰੱਖੋ ਕਿ ਪਹਿਲੀ Urea ਆਪਾਂ ਕੱਲੀ ਦੇਣੀ ਆ। ਤੁਹਾਡੇ ਕੋਲੇ ਕਿੰਨਾ ਮਰਜ਼ੀ ਸਮਾਨ ਪਿਆ, ਤੁਸੀਂ ਕਿੰਨਾ ਮਰਜ਼ੀ ਖਰਚਾ ਕਰਨਾ, ਬਸ ਪਹਿਲੀ Urea ਕੱਲੀ ਦੇਣੀ ਹੈ, ਧਿਆਨ ਰੱਖੋ। ਤੇ ਦੇਣੀ ਕਦੋਂ ਆ? ਸ਼ਾਮ ਦੇ ਸਮੇਂ, ਜਦੋਂ ਆਪਣੇ ਕਿਆਰੇ ਦੇ ਵਿੱਚ ਪਾਣੀ ਘੱਟ ਜਾਵੇ ਜਾਂ ਨਾ ਮਾਤਰ ਹੋਵੇ, ਤੇ ਸੁਬਾਹ ਆਪਾਂ ਲਾਉਣਾ ਪਾਣੀ। ਬਸ ਇੰਨਾ ਕੁ ਧਿਆਨ ਰੱਖੋ, ਤੁਹਾਡਾ ਝੋਨਾ ਫਟਾਰਾ ਵੀ ਵਧੀਆ ਕਰੂਗਾ ਤੇ ਛੇਤੀ ਕਰੂਗਾ। ਜਿਵੇਂ ਹੀ ਤੁਸੀਂ ਦੂਜੀ Urea ਦੀ ਕਿਸ਼ਤ ਦਿਓਗੇ ਜਾਂ ਜਿਹੜਾ ਜ਼ਿੰਕ ਹੈ ਮੈਗਨੀਸ਼ੀਅਮ ਪਾਉਂਗੇ ਦੂਜੀ Urea ਦੇ ਵਿੱਚ, ਜਾਂ ਜਦੋਂ ਆਪਣਾ ਝੋਨਾ ਬਾਰਾਂ ਤੇਰਾਂ ਚੌਦਾਂ ਦਿਨਾਂ ਦਾ ਹੋ ਗਿਆ, ਤਾਂ ਉਹਨੂੰ ਦੇਸੀ ਘਿਓ ਵਾਂਗ ਲੱਗੂਗਾ, ਇੱਕਦਮ ਫਟਾਰਾ ਕਰੂਗਾ। ਤੁਹਾਨੂੰ ਫਟਾਰਾ ਦੇਖ ਕੇ ਹੈਰਾਨੀ ਹੋਊਗੀ, ਯਾਰ ਇੰਨੀ ਛੇਤੀ ਇੰਨਾ ਫਟਾਰਾ ਕਿਵੇਂ? ਬਸ ਇੰਨਾ ਕੁ ਧਿਆਨ ਰੱਖੋ ਤੇ ਖਰਚਾ ਆਪਣਾ ਘੱਟ ਕਰੋ। ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।